ਆਮ ਆਦਮੀ ਪਾਰਟੀ ਦੇ ਪੱਟੀ ਤੋਂ ਵਿਧਾਇਕ ਲਾਲਜੀਤ ਸਿੰਘ ਭੁੱਲਰ ਤੇ ਖਡੂਰ ਖਡੂਰ ਵਿਧਾਨ ਲੋਕ ਸਭਾ ਹਲਕੇ ਤੋਂ ਲੋਕ ਸਭਾ ਉਮੀਦਵਾਰ, ਉਹਨਾਂ ਨੇ ਪਿਛਲੇ ਦਿਨੀ ਇੱਕ ਪੱਟੀ ਦੇ ਪੈਲਸ ਦੇ ਵਿੱਚ ਇੱਕ ਜਨ ਸਭਾ ਨੂੰ ਸੰਬੋਧਨ ਕਰਦੇ ਕਿਹਾ ਸੀ ਕਿ ਦੋ ਭਾਈਚਾਰਿਆਂ ਦੇ ਵਿਰੁੱਧ ਜਿਹੜੀ ਗਲਤ ਸ਼ਬਦਾਵਲੀ ਸੀ, ਉਹਦੇ ਬਾਰੇ ਉਹਨਾਂ ਨੇ ਮਾਫੀ ਮੰਗੀ, ਪਰ ਇੱਥੇ ਬੀਸੀ ਵਿੰਗ ਦੇ ਆਗੂਆਂ ਵੱਲੋਂ, ਵਰਕਰਾਂ ਵੱਲੋਂ ਇੱਕ ਇਕੱਠ ਕਰਕੇ ਕਿਹਾ ਗਿਆ ਕਿ ਉਹਦੀ ਮਾਫੀ ਤੋਂ ਅਸੀਂ ਸੰਤੁਸ਼ਟ ਨਹੀਂ। ਇਹਦਾ ਵਿਰੋਧਤਾ ਇਸੇ ਤਰ੍ਹਾਂ ਜਾਰੀ ਰਹੂਗੀ ਜਿੰਨੇ ਤੀਕ ਉਹ ਸਪਸ਼ਟ ਤੌਰ ਤੇ ਮਾਫੀ ਮੰਗ ਕੇ ਸਾਨੂੰ ਸ਼ਾਂਤ ਨਹੀਂ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਮਸਲੇ ਤੇ ਆਪਾਂ ਅੱਜ ਇਕੱਤਰ ਹੋਏ ਆ, ਇੱਕ ਜ਼ਿੰਮੇਵਾਰ ਮੰਤਰੀ ਜਿਹਨੂੰ ਲੋਕਾਂ ਨੇ ਐਮਐਲਏ ਬਣਾਇਆ ਤੇ ਉਹਨੂੰ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਮੰਤਰੀ ਬਣਾਇਆ, ਔਰ ਉਸ ਨੇ ਬਿਲਕੁਲ ਹੀ ਜ਼ਿੰਮੇਵਾਰੀ ਵਾਲੀ ਗੱਲ ਨਹੀਂ ਕੀਤੀ ਕੋਈ। ਉਹ ਬਰਾਦਰੀ, ਜਿਸ ਬਰਾਦਰੀ ਦੇ ਬਾਬਾ ਜੱਸਾ ਸਿੰਘ ਰਾਮਗੜੀਏ ਨੇ ਰਾਮ ਰੌਣੀ ਦਾ ਕਿਲ੍ਹਾ ਉਸਾਰ ਕੇ ਦਰਬਾਰ ਸਾਹਿਬ ਦੀ ਰਾਖੀ ਕੀਤੀ ਸੀ, ਤੇ ਰਾਮਗੜੀਆ ਬਰਾਦਰੀ ਜਿਹਦੀ ਮਿਸਲ ਸੀ ਰਾਮਗੜੀਆ ਮਿਸਲ, ਔਰ ਸਿੱਖ ਪੰਥ ਦੇ ਵਿੱਚ ਉਹਨਾਂ ਦਾ ਬਹੁਤ ਉੱਚਾ ਨਾਂ ਹੈ। ਉਹਨਾਂ ਨੇ ਜੰਗਾਂ ਲੜੀਆਂ, ਬਹਾਦਰੀ ਦਾ ਸਬੂਤ ਦਿੱਤਾ ਸੀਗਾ, ਔਰ ਉਸ ਕੌਮ ਦੇ ਬਾਰੇ ਵਿੱਚ ਅਪਸ਼ਬਦ ਬੋਲਣੇ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੈ, ਬੜੀ ਨਦਾਨੀ ਵਾਲੀ ਤੇ ਬਹੁਤ ਹੀ ਜਿਹੜੀ ਘਟੀਆ ਸੋਚ ਵਾਲੀ ਉਹਨਾਂ ਨੇ ਗੱਲ ਕੀਤੀ ਹੈ। ਅਸੀਂ ਅੱਜ ਇਸ ਬਰਾਦਰੀ ਦੇ ਸੱਦੇ ਦੇ ਉੱਤੇ, ਕਿਉਂਕਿ ਰਾਮਗੜੀਆ ਬਰਾਦਰੀ ਹੈ ਜਿਹੜੀ, ਇਹ ਸਾਡਾ ਬੜਾ ਪਿਆਰ ਹੈ ਇਸ ਬਰਾਦਰੀ ਦੇ ਨਾਲ, ਔਰ ਇਸ ਬਰਾਦਰੀ ਦਾ ਬੜਾ ਵੱਡਾ ਯੋਗਦਾਨ ਰਿਹਾ ਹੈ ਹਰੇਕ ਜਿੱਥੋਂ ਸਿੱਖ ਕੌਮ ਦੇ ਵਿੱਚ ਵੀ ਔਰ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਵੀ। ਜੇ ਉਹ ਇਸ ਕੌਮ ਨੂੰ ਗੁੱਲੀ ਘੜ ਕਹਿੰਦਾ ਜਾਂ ਸੁਨਿਆਰੇ ਕੌਮ ਬਾਰੇ ਮਾੜੇ ਸ਼ਬਦ ਬੋਲਦਾ, ਤਾਂ ਫਿਰ ਉਹ ਜਿਹੜੇ ਮੰਜਿਆਂ ਤੇ, ਜਿਹੜੇ ਬੈੱਡਾਂ ਤੇ ਸੌਂਦਾ, ਤਾਂ ਫਿਰ ਉਹਨਾਂ ਤੇ ਵੀ ਸੌਣਾ ਛੱਡ ਦੇਵੇ। ਜਿਹੜੇ ਉਹ ਸੋਨੇ ਦੇ ਗਹਿਣੇ ਉਹਨਾਂ ਦਾ ਪਰਿਵਾਰ ਪਾਉਂਦਾ ਤੇ ਉਹ ਸੋਨੇ ਦੇ ਗਹਿਣੇ ਵੀ ਉਹ ਤਿਆਗ ਦੇਣ। ਹੋਰ ਜਿਹੜੇ ਘਰਾਂ ਦੇ ਵਿੱਚ ਅਸੀਂ ਰਹਿੰਦੇ ਹਾਂ, ਉਹ ਇਸ ਬਰਾਦਰੀ ਦੇ ਜਿਹੜੇ ਯੋਧੇ ਆ ਉਹਨਾਂ ਦੇ ਬਣਾਏ ਹੋਏ ਆ। ਇਹ ਸ਼ਬਦ ਬਹੁਤ ਅਪਸ਼ਬਦ ਉਹਨੇ ਮਾੜੇ ਬੋਲੇ ਆ। ਇਹ ਸ਼ਬਦ ਦੀ ਜਿੰਨਾ ਚਿਰ ਇਸ ਦੇਖੋ ਸਮਾਜ ਦੀ ਤਸੱਲੀ ਨਹੀਂ ਹੁੰਦੀ ਉਹਦੀ ਮਾਫੀ ਨਾਲ ਜਾਂ ਉਹਦੀ ਬਰਖਾਸਤੀ ਨਾਲ, ਜੋ ਇਹਨਾਂ ਦੀ ਮੰਗ ਹੈ, ਕਿਉਂਕਿ ਇਹ ਰਾਮਗੜੀਆ ਬਰਾਦਰੀ ਦਾ, ਓ ਬੀ ਸੀ ਸਾਰੇ ਸਮਾਜ ਦਾ ਜਿਹੜਾ ਇਹ ਫੈਸਲਾ ਹੈ, ਅਸੀਂ ਤਾਂ ਇਹਨਾਂ ਦੇ ਨਾਲ ਡਟ ਕੇ ਖੜੇ ਹਾਂ। ਜੋ ਵੀ ਇਹਨਾਂ ਦਾ ਆਦੇਸ਼ ਹੋਊਗਾ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਮੈਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਰੀਦਕੋਟ ਦੀ ਸਮੁੱਚੀ ਜਥੇਬੰਦੀ ਵੱਲੋਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਉਹ ਜਿਹੜਾ ਜ਼ਿੰਮੇਵਾਰ ਬੰਦਾ, ਉਹਨੂੰ ਇਹੋ ਜਿਹੇ ਸ਼ਬਦ ਕਹਿਣੇ ਸ਼ੋਭਾ ਨਹੀਂ ਦਿੰਦੇ।
ਰਾਤਾ ਵਾਕਈ ਉਹ ਦਿਲ ਨੂੰ ਇਸ ਗੱਲ
ਔਰ ਮੰਤਰੀ ਦੇ ਅਹੁਦੇ ਤੇ ਹੈ ਬੰਦਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੋ ਆਪਾਂ ਗੱਲ ਮੂੰਹ ਚੋਂ ਕੱਢਦੇ ਆ, ਉਹ ਮੂੰਹ ਚੋਂ ਗੱਲ ਕੱਢੀ ਤੇ ਨਾਲ ਦੀ ਨਾਲ ਜਿਹੜੀ ਉਹ ਲੋਕਾਂ 'ਚ ਆ ਜਾਂਦੀ।
ਜੀ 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 ਇਸ ਨੂੰ ਲੈ ਕੇ ਸਪੀਕਰ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਪੀਕਰ ਸਾਹਿਬ ਦੇਖੋ ਆਪ ਇਸ ਬਰਾਦਰੀ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਆਪ ਇਸ ਬਰਾਦਰੀ ਨਾਲ ਖੜਨਾ ਚਾਹੀਦਾ ਆ ਕੇ, ਔਰ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਆਪਣੀ ਬਰਾਦਰੀ ਦੇ ਨਾਲ, ਔਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਕਿ ਲਾਲਜੀਤ ਭੁੱਲਰ ਬਿਲਕੁਲ ਸੰਗਤ ਦੇ ਸਾਹਮਣੇ ਆ ਕੇ ਹੱਥ ਜੋੜ ਕੇ ਮਾਫੀ ਮੰਗੇ ਔਰ ਆਪਣੇ ਆਪ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਪਾਸੇ ਹੋਵੇ ਔਰ ਆਪ ਹੀ ਉਹ ਇਸ ਟਿਕਟ ਦਾ ਤਿਆਗ ਕਰੇ, ਤਾਂ ਇਹ ਉਹਦੇ ਉਹਦੀ ਮੈਂ ਸਮਝੂਗਾ ਸਿਆਣਪ ਹੋਊ।
ਪ੍ਰੈਜ਼ੀਡੈਂਟ ਮਹਿਲਾ ਕਾਂਗਰਸ, ਤੇ ਮੈਂ ਅ, ਭੁੱਲਰ ਸਾਹਿਬ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸ਼ਾਇਦ ਤੁਹਾਨੂੰ ਤੁਸੀਂ ਭੁੱਲ ਗਏ ਹੋ ਕਿ ਜਿਹੜੀ ਰਾਮਗੜੀਆ ਕੌਮ ਹੈ, ਇਹ ਨਿਰਮਾਣ ਕਰਤਾ ਹੈ, ਤੇ ਇਸ ਕੌਮ ਬਾਰੇ ਤੁਸੀਂ ਜਿਹੜੇ ਸ਼ਬਦ ਬੋਲੇ ਆ, ਇਹ ਜ਼ਾਹਿਰ ਕਰਦੇ ਆ ਇਹ ਸ਼ਬਦ ਤੁਹਾਡੇ ਕਿ ਤੁਹਾਡੀ ਜਿਹੜੀ ਸੋਚ ਹੈ ਉਹ ਬਹੁਤ ਹੀ ਜ਼ਿਆਦਾ ਛੋਟੀ ਹੈ। ਤੁਸੀਂ ਮੰਤਰੀ ਤਾਂ ਬਣ ਗਏ ਹੋ, ਪਰ ਜਿਹੜੀ ਤੁਹਾਡੀ ਸੋਚ ਹੈ, ਜਿਹੜਾ ਸੋਚ ਦਾ ਲੈਵਲ ਹੈ, ਉਹ ਬਹੁਤ ਛੋਟਾ ਰਹਿ ਗਿਆ।
ਕੀ ਕੀ ਮੰਗ ਕਰਦੇ ਹੋ?
ਅ, ਮੈਂ ਇਹੀ ਮੰਗ ਕਰਦੀ ਹਾਂ ਕਿ ਐ- ਇੰਨੀ ਗਲਤ ਸ਼ਬਦਾਵਲੀ ਬੋਲਣ ਵਾਲੇ ਇਨਸਾਨ ਨੂੰ ਬਣਦੀ ਜਿਹੜੀ ਉਹਦੀ ਸਜ਼ਾ ਹੈ, ਇਸ ਇਹਦੇ ਤੇ ਕਾਰਵਾਈ ਹੋ ਕੇ ਸਜ਼ਾ ਮਿਲਣੀ ਚਾਹੀਦੀ ਹੈ।
ਖਡੂਰ ਸਾਹਿਬ ਦੇ ਅਹ, ਜਿਹੜੇ ਵੋਟਰਾਂ ਨੂੰ ਵੀ ਕੀ ਅਪੀਲ ਕਰੋਗੇ ਜਿਹੜੇ ਆ- ਤੁਹਾਡੇ ਚਾਰ
ਮੈਂ ਆਪਣੇ ਭਾਈਚਾਰੇ ਨੂੰ ਤੇ ਸੁਨਿਆਰਾ ਭਾਈਚਾਰੇ ਨੂੰ ਅਪੀਲ ਕਰਦੀ ਹਾਂ ਕਿ ਜਿਹਦੀ ਸੋਚ ਇੰਨੀ ਛੋਬੇਗਿਰੀ ਹੋਵੇ, ਉਹ ਅੱਜ ਆਹ ਸ਼ਬਦਾਵਲੀ ਬੋਲ ਰਿਹਾ, ਕੱਲ ਨੂੰ ਇਸ ਤੋਂ ਗਲਤ ਵੀ ਬੋਲ ਸਕਦਾ। ਇਸ ਲਈ ਭਾਈਚਾਰੇ ਨੂੰ ਇਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਜਿਹੜੇ ਲੋਕ ਹੈ, ਇਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਭਾਈਚਾਰੇ ਦੀ ਜਿਹੜੀ ਸ਼ਕਤੀ ਹੈ, ਤਾਕਤ ਹੈ, ਜੇ ਇਹ ਦੋਨੋਂ ਭਾਈਚਾਰੇ ਇਕੱਠੇ ਹੋ ਜਾਣ, ਇਹਨਾਂ ਦੀ ਏਕਾ ਹੋ ਜੇ, ਤਾਂ ਤੁਸੀਂ ਵੋਟਾਂ ਜਿੱਤ ਨਹੀਂ ਸਕਦੇ।
ਇਸ ਤੋਂ ਇਸ ਤੋਂ ਅਗਲੀ ਰਣਨੀਤੀ ਕੀ ਤੁਹਾਡੀ?
ਇਸ ਤੋਂ ਅਗਲੀ ਰਣਨੀਤੀ ਜਿਵੇਂ ਸਾਨੂੰ ਹੁਕਮ ਮਿਲੇਗਾ ਸਾਡੇ ਭਾਈਚਾਰੇ ਵੱਲੋਂ, ਉਵੇਂ ਹੋਏਗੀ ਜੀ।
ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।